ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਹਰ ਨਿਕਲ ਕੇ ਦੇਖਿਆ ਤਾਂ ਦੇਖੋ ਫੋਗ ਕਿੰਨੀ ਪਈ ਹੋਈ ਸੀ। ਅੱਜ ਕੁਛ ਨਹੀਂ ਦਿਖਦਾ ਸੀ, ਇੰਨੀ ਫੋਗ ਹੈ, ਪਤਾ ਨਹੀਂ ਕਿਹੜੇ ਟਾਈਮ ਦੀ ਫੋਗ ਆ ਗਈ ਆ। ਤੇ ਕੰਮ ਤੇ ਚੱਲੇ ਸੀ ਅੱਜ ਆਪਾਂ, ਸ਼ੁਰੂਆਤ ਕਰਤੀ ਕੰਮ ਤੋਂ ਜਾਣ ਲੱਗਿਆਂ ਨੇ। ਤੇ ਲਓ ਜੀ, ਆਪਾਂ ਕੰਮ ਤੋਂ ਵਾਪਸ ਮੁੜ ਕੇ ਆਏ ਤੇ ਹੁਣ ਥੋੜਾ ਚਿਰ ਆਪਾਂ ਲਾਵਾਂਗੇ ਬ੍ਰੇਕ ਇੱਥੇ। ਤੇ ਇਹ ਹੈਗਾ ਜੀ ਸਾਡੀ ਰਿਵਰ ਸਾਈਡ, ਤੇ ਆਪਾਂ ਇੱਥੇ ਖੜ ਕੇ ਥੋੜੇ ਜਿਹਾ ਚਿਰ ਗੇੜਾ ਗੂੜਾ ਕੱਢ ਕੇ, ਛੋਟਾ ਜਿਹਾ ਪਾਣੀ ਦੀਆਂ ਛੱਲਾਂ ਨੂੰ ਦੇਖ ਦੁਖ ਕੇ, ਤੇ ਫਿਰ ਆਪਾਂ ਗਾਹਾਂ ਚੱਲਾਂਗੇ ਘਰ ਨੂੰ ਵਾਪਸ ਕੰਮ ਤੋਂ। ਦਿਹਾੜੀ, ਸਵੇਰ ਵਾਲੀ ਦਿਹਾੜੀ ਆਪਾਂ ਲਗਾ ਆਏ। ਤੇ ਇੱਥੇ ਬੜੇ ਬੜੇ ਸ਼ਾਂਤ ਤੇ ਰਿਲੈਕਸ ਹੋ ਜਾਂਦੇ ਜਦੋਂ ਆਪਾਂ ਇਹਨੂੰ ਪਾਣੀ ਨੂੰ ਚੱਲਦਾ ਦੇਖਦੇ ਹਾਂ, ਤੇ ਜਿਹੜਾ ਵਿਊ ਹੈਗਾ ਬਹੁਤ ਸੋਹਣਾ ਦਿਖਦਾ ਹੈ ਜਦੋਂ ਤੁਸੀਂ ਖੜ ਕੇ ਦੇਖਦੇ ਹੋ। ਤੇ ਥੋੜਾ ਚਿਰ 5-10 ਮਿੰਟ ਅਸੀਂ ਇੱਥੇ ਖੜ ਕੇ ਦੇਖ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ ਫਿਰ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਹੈ ਨਾ ਸਾਈਡ ਤੋਂ ਦੇਖੋ ਤਾਂ ਬਹੁਤ ਪਿਆਰਾ ਲੱਗਦਾ, ਜਦੋਂ ਮਾੜੀ ਮਾੜੀ ਧੁੱਪ ਚਮਕਣ ਲੱਗ ਜਾਂਦੀ ਆ। ਫੋਗ ਅਰਲੀ ਅਰਲੀ ਸੀਗੀ ਤੇ ਘੰਟੇ ਕੁ ਵਿੱਚ ਖਤਮ ਹੋ ਗਈ ਸੀਗੀ, ਤੇ ਹੁਣ ਬਹੁਤ ਸੋਹਣਾ ਦਿਨ ਹੋ ਗਿਆ ਤੇ ਠੰਡ ਵੀ ਇੰਨੀ ਜ਼ਿਆਦਾ ਨਹੀਂ ਹੈਗੀ, ਵਧੀਆ ਦਿਨ ਹੋ ਗਿਆ। ਲਓ ਜੀ, ਆਪਾਂ ਚੱਲ ਪਏ ਘਰੇ, ਆ ਗਏ ਘਰੇ। ਤੇ ਮੈਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ, ਕਿਉਂਕਿ ਇਸ ਵੇਲੇ 12 ਦਾ ਟਾਈਮ ਹੋ ਗਿਆ ਤੇ ਸਾਨੂੰ ਲੱਗੀ ਹੁੰਦੀ ਭੁੱਖ। ਬ੍ਰੇਕਫਾਸਟ ਜਿਹੜਾ ਅਸੀਂ 7 ਵਜੇ ਕਰ ਲੈਂਦੇ ਹਾਂ ਇਸ ਕਰਕੇ। ਤੇ ਹੁਣ ਮੈਨੂੰ ਇਸ ਵੇਲੇ ਸਬਜ਼ੀ ਮੇਰੀ ਅੱਜ ਕੋਈ ਬਣੀ ਨਹੀਂ ਸੀ, ਤੇ ਫਿਰ ਅੱਜ ਮੈਂ ਕੀ ਕੀਤਾ, ਬੇਸਣ ਘੋਲ ਲਿਆ। ਤੇ ਜ਼ਿਆਦਾ ਅਸੀਂ ਬੇਸਣ ਖਾਂਦੇ ਹਾਂ, ਆਟਾ ਅਸੀਂ ਬਹੁਤ ਘੱਟ ਖਾਂਦੇ ਹਾਂ। ਬੇਸਣ ਘੋਲਿਆ, ਉਹਦੇ ਵਿੱਚ ਨੂਣ ਮਿਰਚ ਮਸਾਲਾ ਪਾ ਲਏ ਤੇ ਪਾ ਲਏ ਪਿਆਜ਼, ਤੇ ਇੱਕ ਮੇਰੇ ਕੋਲ ਬਣੀ ਪਈ ਹੈ ਚਟਣੀ, ਤੇ ਇਹਨਾਂ ਨੂੰ ਬਣਾ ਕੇ ਤੇ ਇਹਦੇ ਉੱਤੇ ਆਪਾਂ ਲਾਵਾਂਗੇ ਚਟਣੀ ਜਿਹੜੀ ਪੁਦੀਨਾ ਧਨੀਏ ਦੀ ਬਣੀ ਹੋਈ ਆ। ਤੇ ਇੱਧਰ ਆਪਾਂ ਰੱਖਿਆ ਚਾਹ ਦਾ ਕੱਪ। ਚਾਹ ਦਾ ਕੱਪ ਵੀ ਤੁਹਾਨੂੰ ਮੈਂ ਕਈ ਵਾਰ ਦੱਸਦੀ ਕਿ ਆਪਣੀ ਥਿੱਕ ਚਾਹ ਨਹੀਂ ਹੁੰਦੀ, ਆਪਣੀ ਪਤਲੀ ਜਿਹੀ ਚਾਹ ਹੁੰਦੀ ਹੈ ਗਰਮ ਪਾਣੀ ਵਾਲੀ ਹੋਈ। ਤੇ ਆਪਾਂ ਇਹ ਬੇਸਣ ਦੀਆਂ ਰੋਟੀਆਂ ਦੋ ਤਿੰਨ ਬਣਾਵਾਂਗੇ, ਤੇ ਰਾਜਾ ਮੇਰਾ ਭੁੱਖਾ ਰਹਿੰਦਾ, ਉਹਨੂੰ ਵੀ ਚਾਹੀਦੀ ਹੁੰਦੀ ਹੈ ਰੋਟੀ ਵੱਡੀ ਸਾਰੀ। ਉਹ ਵੀ ਬੈਠਾ ਝਾਕਦਾ ਰਹਿੰਦਾ ਕਿ ਚੱਜ ਨਾਲ ਨਟ ਨੁੱਟ ਓਨਾ ਚਿਰ ਖਾਂਦਾ ਨਹੀਂ ਜਿੰਨ ਚਿਰ ਅਸੀਂ ਨਾ ਆਈਏ, ਤੇ ਸਾਡੇ ਨਾਲ ਉਹਨੇ ਬਹਿ ਕੇ ਖਾਣੀ ਹੁੰਦੀ ਹੈ ਰੋਟੀ। ਦੂਜੇ ਪਾਸੇ ਮੇਰੇ ਪਿਆਜ਼ ਵੀ ਕੱਟੇ ਗਏ ਤੇ ਜਿਹੜਾ ਆਪਾਂ ਬਣਾਉਣੀ ਸਬਜ਼ੀ। ਮੈਨੂੰ ਹੁੰਦਾ ਕਿ ਜੇ ਚਾਹ ਬਣਦੀ ਬਣਦੀ ਤੇ ਨਾਲ ਰੋਟੀ ਵਗੈਰਾ ਕੁਛ ਬਣਾਉਂਦੇ ਬਣਾਉਂਦੇ ਨਾਲ ਦੂਜਾ ਤੜਕਾ ਧਰਿਆ ਜਾਵੇ ਤੇ ਫਿਰ ਟਾਈਮ ਵੇਸਟ ਨਹੀਂ ਹੁੰਦਾ। ਪਿਓ ਦੇ ਲਓ ਜੀ, ਪਿਆਜ਼ ਵਗੈਰਾ ਮੇਰੇ ਕੱਟੇ ਗਏ। ਬਸ ਹੁਣ ਆਪਾਂ ਰੋਟੀ ਬਣਾ ਕੇ ਹਟੇ, ਦੂਜੇ ਪਾਸੇ ਆਪਾਂ ਨਾਲ ਹੀ ਧਰ ਦੇਣਾ ਤੜਕਾ, ਫਟਾਫਟ ਬਣਾ ਦੇਣੀ ਹੈ ਦਾਲ ਸਬਜ਼ੀ। ਤੇ ਉਸ ਤੋਂ ਬਾਅਦ ਜੋ ਮਰਜ਼ੀ ਕਰੋ, ਕਿਉਂਕਿ ਟਾਈਮ ਦੇ ਨਾਲ ਜੇ ਸਾਰਾ ਤੁਹਾਡਾ ਕੰਮ ਨਿਬੜ ਜੇ ਨਾ, ਫਿਰ ਤੁਹਾਨੂੰ ਬਾਅਦ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਵੀ ਅਸੀਂ ਕੀ ਕਰਨਾ, ਹਾਏ ਕਿੰਨਾ ਹੋ ਗਿਆ, ਲੇਟ ਹੋ ਗਏ। ਬਸ ਮੈਂ ਫਟਾਫਟ ਕੰਮ ਤੋਂ ਆਣ ਕੇ ਪਹਿਲਾਂ ਆਪਣਾ ਜਿਹੜਾ ਖਾਣਾ ਪੀਣਾ ਹੁੰਦਾ ਖਾ ਕੇ ਤੇ ਜਿਹੜਾ ਸ਼ਾਮ ਦਾ ਹੁੰਦਾ ਉਹਨੂੰ ਪ੍ਰਪੇਅਰ ਕਰਕੇ ਉਹ ਤੋਂ ਬਾਅਦ ਕੋਈ ਕੰਮ ਕਰਨ ਲੱਗਦੀ ਹੁੰਦੀ ਆ। ਤੇ ਆਹ ਦੇਖ ਲਓ ਜੀ, ਆਪਾਂ ਬਣਾ ਲੈਣੀ ਹੁਣ ਤਿੰਨ ਕੁ ਰੋਟੀਆਂ ਬਣਾਉਣੀਆਂ ਆ। ਤੇ ਆਹ ਸਾਡੇ ਰਾਜੇ ਨੂੰ ਮਿਲ ਗਈ ਰੋਟੀ ਤੇ ਇਹ ਬੜਾ ਖੁਸ਼ ਹੋ ਕੇ ਖਾਂਦਾ ਜਦੋਂ ਇਹਨੂੰ ਮਿਲ ਜੇ ਬੇਸਣ ਵਾਲੀ ਰੋਟੀ।
ਲਓ ਲਓ ਜੀ, ਬੇਸਣ ਵਾਲੀ ਰੋਟੀ ਵੀ, ਦੂਜੇ ਪਾਸੇ ਆਪਾਂ ਮਸ਼ਰੂਮ ਦੀ ਸਬਜ਼ੀ ਵੀ ਬਣਾ ਲਈ। ਤੇ ਫਿਰ ਮੈਂ ਬੈਠਦੀ ਨਹੀਂ ਹੁੰਦੀ ਜਦੋਂ ਮੈਂ ਕੰਮ ਤੋਂ ਆਵਾਂ, ਪਹਿਲਾਂ ਕੰਮ ਤਾਂ ਨਿਬੇੜ ਕੇ ਫੇਰ ਬੈਠਦੀ ਹੁੰਦੀ ਹਾਂ। ਆਹ ਦੇਖੋ ਸਾਡੇ ਬਨਾਨੇ ਕਿੱਦਾਂ ਉੱਡੇ ਪਏ, ਬੈਗਾਂ 'ਚ ਹੀ ਪੈਸੇ ਹੁਣ ਖੋਲ੍ਹ ਕੇ ਰੱਖਣ ਲੱਗੀ ਹਾਂ। ਇਹ ਬਨਾਨੇ ਵੀ ਕਿਉਂਕਿ ਸਾਡੇ ਅਸੀਂ ਸਵੇਰ ਦਾ ਜਿਹੜਾ ਬ੍ਰੇਕਫਾਸਟ ਹੁੰਦਾ, ਜਿਹੜੇ ਇਹ ਖਾਂਦੇ ਆ, ਉਹਦੇ ਵਿੱਚ ਜਿਹੜੇ ਕਾਲੇ ਛੋਲੇ ਦੇ ਵਿੱਚ ਬਨਾਨਾ ਪਾ ਕੇ ਮਿਲਕ ਸ਼ੇਕ ਬਣਾਉਂਦੇ ਆ, ਸਮੂਦੀ ਬਣਾਉਂਦੇ ਆ, ਫੁੱਲ ਪ੍ਰੋਟੀਨ ਬਣਾਉਂਦੇ ਆ, ਇਸ ਕਰਕੇ ਉਹਦੇ ਲਈ ਅਸੀਂ ਬਨਾਨੇ ਲਿਆਉਂਦੇ। ਸਾਡਾ ਰਾਜਾ ਵੀ ਬਨਾਨੇ ਲਾਈਕ ਕਰਦਾ। ਹੁਣ ਆਪਾਂ ਇਹ ਉੱਤੇ ਜੀ, ਆਹ ਦੇਖ ਲਓ ਮੇਰਾ ਸੂਟ ਕਿੱਦਾਂ ਦਾ ਆਇਆ ਸੀ। ਇਹ ਆਪਾਂ ਡਿਲੀਵਰੀ ਮੰਗਾਈ ਸੀਗੀ ਮੈਂ ਸੂਟ ਦੀ, ਤੇ ਉਹ ਪਾ ਕੇ ਦੇਖਿਆ ਸੀ, ਥੋੜ੍ਹਾ ਜਿਹਾ ਖੁੱਲ੍ਹਾ ਦੇਖਦੀ ਸੀ, ਖੁੱਲ੍ਹਾ ਪੀੜਾ ਕਿੱਦਾਂ ਦਾ, ਤੇ ਇਹ ਹੈਗਾ ਹੁਣ ਥੋੜ੍ਹਾ ਜਿਹਾ ਖੁੱਲ੍ਹਾ, ਉੱਦਾਂ ਦਾ ਇੱਥੇ ਸੁੱਟਿਆ ਪਿਆ। ਤੇ ਮੈਂ ਕਿਹਾ ਸੀ ਹੁਣ ਕਿਉਂਕਿ ਰੂਮ ਇਹ ਖਾਲੀ ਹੈ ਤੇ ਇਸ ਕਰਕੇ ਇੱਥੇ ਪਿਆ ਆ। ਤੇ ਹੁਣ ਅੱਜ ਇਹਨੂੰ ਦੇਖਦੇ ਹਾਂ ਕਿ ਇਹਦਾ ਸਾਈਜ਼ ਵੀ ਠੀਕ ਕਰ ਲਾਂ। ਲਓ ਜੀ, ਹੁਣ ਮੈਂ ਕਿਹਾ ਥੋੜ੍ਹੀ ਜਿਹੀ ਮੈਂ ਹੋਰ ਵਿਹਲੀ ਹਾਂ ਤੇ ਆਪਾਂ ਧੋਈਏ ਪੈਰ। ਅੱਜ ਆਪਣਾ ਮੂਡ ਬਣਿਆ ਪੈਰ ਧੋਣ ਦਾ ਵੀ। ਕਈ ਵਾਰ ਤੁਹਾਨੂੰ ਪਤਾ ਜੀਅ ਵੀ ਨਹੀਂ ਕਰਦਾ ਹੈ ਨਾ ਪੈਰ ਪੂਰ ਧੋਣ ਨੂੰ, ਤੇ ਅੱਜ ਮੇਰਾ ਸੀਗਾ ਕਿ ਮੇਰੇ ਕੋਲ ਥੋੜ੍ਹਾ ਟਾਈਮ ਵਿਹਲੀ ਸੀ, ਤੇ ਹੁਣ ਆਪਾਂ ਲੱਗੇ ਹਾਂ ਪੈਰ ਧੋਣ। ਪਾਣੀ ਪਾ ਲਿਆ ਤੇ ਹੁਣ ਇਹਨੂੰ ਹੋ ਜੇ ਥੋੜ੍ਹਾ ਜਿਹਾ ਗਰਮ ਹੋ ਜੇ ਤਾਂ ਫਿਰ ਥੋੜ੍ਹਾ ਨਿੱਘਾ ਨਿੱਘਾ ਜਿਹਾ, ਤੇ ਫਿਰ ਇਹਨੂੰ 5-10 ਮਿੰਟ ਮੈਂ ਬੈਠੂੰ ਇਹਦੇ ਵਿੱਚ ਪੈਰ ਡੁਬੋ ਕੇ। ਤੇ ਥੱਲੇ ਮੇਰੇ ਖੇਸ ਵਿਛਾਇਆ, ਇਹ ਮੈਂ ਇੰਡੀਆ ਤੋਂ ਲੈ ਕੇ ਆਂਦਾ ਹੋਇਆ ਖੇਸ। ਇਹੋ ਜਿਹੇ ਕੋਈ ਵੀ ਜ਼ਰੂਰ ਜ਼ਰੂਰ ਰੱਖਿਆ ਕਰੋ ਘਰੇ। ਜਦੋਂ ਮੈਂ ਕੱਪੜੇ ਪ੍ਰੈਸ ਕਰਨੇ ਉਦੋਂ ਵੀ ਇਹਨੂੰ ਵਿਛਾਉਂਦੀ ਹਾਂ, ਕਿਉਂਕਿ ਆਪਣੇ ਥੱਲੇ ਹੈਗੀ ਕਾਰਪੇਟ ਤੇ ਫਿਰ ਉਹਦਾ ਮੱਚਣ ਦਾ ਡਰ ਵੀ ਰਹਿੰਦਾ ਤੇ ਕੋਈ ਇੱਦਾਂ ਚੀਜ਼ ਡੁੱਲਣ ਦਾ ਵੀ ਡਰ ਰਹਿੰਦਾ। ਇਸ ਕਰਕੇ ਮੈਂ ਖੇਸ ਇੱਥੇ ਵਿਛਾ ਕੇ ਉਹ ਤੋਂ ਬਾਅਦ ਇਹ 'ਤੇ ਕੋਈ ਵੀ ਕੰਮ ਕਰਦੇ, ਜਿਵੇਂ ਹੁਣ ਮੈਂ ਨੇਲ ਪੋਲਿਸ਼ ਲਾਉਣੀ ਆ, ਪੈਰ ਧੋਣੇ ਆ, ਪ੍ਰੈਸ ਕਰਨ ਲਈ ਕੋਈ ਚੀਜ਼ ਆ, ਤੇ ਫਿਰ ਮੈਂ ਇਹ ਚੀਜ਼ ਜ਼ਰੂਰ ਕੱਪੜਾ ਰੱਖਦੀ ਹਾਂ ਥੱਲੇ। ਤੇ ਇਹ ਚੀਜ਼ ਨਾਲ ਆਪਣਾ ਕਾਫੀ ਚੀਜ਼ਾਂ ਦਾ ਬਚਾਅ ਹੋ ਜਾਂਦਾ। ਤੇ ਇਸ ਕਰਕੇ ਕੋਈ ਵੀ ਜ਼ਰੂਰ ਕੋਈ ਕੰਮ ਕਰਦੇ, ਇਹੋ ਜਿਹਾ ਕੰਮ ਕਰਦੇ, ਕੋਈ ਪੈਰ ਧੋਣ ਦਾ, ਜੇ ਤੁਹਾਡਾ ਪੱਕਾ ਜਾਂ ਤੁਹਾਡੇ ਉੱਤੇ ਕੋਈ ਕਾਰਪੇਟ ਵਿਛੀ ਹੈਗੀ ਜਾਂ ਤੁਹਾਡੇ ਕੋਈ ਇਹੋ ਜਿਹਾ ਮੈਟ ਵਿਛਿਆ ਹੋਇਆ, ਤਾਂ ਉਹਦੇ ਉੱਤੇ ਜ਼ਰੂਰ ਕੱਪੜਾ ਰੱਖ ਲਿਆ ਕਰੋ, ਜੇ ਨਹੀਂ ਵੀ ਤਾਂ ਟਾਵਲ ਰੱਖ ਲਿਆ ਕਰੋ, ਤੇ ਇਸ ਨਾਲ ਤੁਹਾਡੇ ਸੇਫ ਰਹਿੰਦੀ ਹੈ, ਸਾਰੀ ਚੀਜ਼ਾਂ ਖਰਾਬ ਨਹੀਂ ਹੁੰਦੀਆਂ। ਆਹ ਲਓ ਜੀ, ਆਪਾਂ ਧੋ ਲਏ ਪੈਰ, ਕਰ ਲਈ ਮਸਾਜ। ਐਨਕਾਂ ਆਪਾਂ ਲਾਉਣੀਆਂ ਨਹੀਂ, ਤੇ ਪੈਰ ਕਰ ਲਏ ਹੁਣ ਚੰਗੀ ਤਰ੍ਹਾਂ ਆਪਾਂ ਕਰ ਲੈਣੇ ਸੁੱਕੇ, ਤੇ ਉਹ ਇਹਦੇ ਨਾਲ ਮੈਂ ਕਿਹਾ ਮਸਾਜ ਹੋ ਜਾਂਦੀ ਹੈ ਤੇ ਪੈਰ ਹੋ ਜਾਂਦੇ ਰਿਲੈਕਸ। ਇਹ ਵੀ ਕਦੀ ਕਦੀ ਮਹੀਨੇ 'ਚ ਇੱਕ ਅੱਧਾ ਦਿਨ ਹੀ ਆਪਣੇ ਕੋਲ ਟਾਈਮ ਨਿਕਲਦਾ। ਤੇ ਜੇ ਤੁਸੀਂ ਸੋਚੋਗੇ ਕਿ ਮੈਂ ਵਿਹਲੀ ਹਾਂ, ਜੀ ਮੈਂ ਵਿਹਲੀ ਨਹੀਂ ਹੁੰਦੀ, ਮੈਂ ਤਾਂ ਬਹੁਤ ਬਿਜ਼ੀ ਹਾਂ। ਇਹ ਮੇਰੀ ਰੋਜ਼ ਦੀ ਰੂਟੀਨ ਨਹੀਂ ਹੈਗੀ, ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕਿਤੇ ਪੈਰ ਧੋਂਦੀ ਹੁੰਦੀ ਹਾਂ, ਇੱਦਾਂ ਇਹਨਾਂ ਨੂੰ ਮਸਾਜ ਕਰਦੀ ਹੁੰਦੀ ਹਾਂ, ਜਿੱਦੇ ਵੀ ਮੇਰੇ ਕੋਲ ਟਾਈਮ ਲੱਗ ਜੇ। ਤੇ ਅੱਜ ਮੈਂ ਹੁਣ ਵਿਹਲੀ ਸੀ ਥੋੜ੍ਹੀ ਜਿਹੀ, ਆਪਣੀ ਕੋਈ ਥੱਲੇ ਫਿਲਮ ਦੇਖਣ ਲੱਗੇ, ਤੇ ਮੈਂ ਕਿਹਾ ਚਲੋ ਅੱਜ ਮੇਰੇ ਕੋਲ ਥੋੜ੍ਹਾ ਟਾਈਮ ਹੈਗਾ ਤੇ ਆਪਾਂ ਆਪਣੇ ਕੋਈ ਕੰਮ ਲੱਭਦਾ ਨਹੀਂ ਸੀ ਤੇ ਬਲੌਗ ਵੀ ਬਣਾਉਣਾ ਸੀ। ਆਪਾਂ ਕਿਹਾ ਚਲੋ ਆਪਾਂ ਨੇਲ ਪੋਲਿਸ਼ ਵੀ ਲਵਾਉਂਦੇ ਹਾਂ ਤੇ ਬਲੌਗ ਵੀ ਬਣਾਉਂਦੇ ਹਾਂ। ਤੇ ਮੈਂ ਫਿਰ ਜਦੋਂ ਵੀ ਕੋਈ ਵੀ ਕੰਮ ਕਰਾਂ, ਮੈਂ ਬੜੀ ਰੀਝ ਨਾਲ ਕਰਦੀ ਹਾਂ। ਮੈਂ ਨਹੀਂ ਕਿਹਾ ਕਿ ਫਟਾਫਟ ਕੰਮ ਨਿਬੇੜ ਕੇ ਤੇ ਉਹ ਜਾਵਾਂ, ਉਹ ਜਾਵਾਂ। ਮੈਂ ਆਪਣੇ ਮਜ਼ੇ ਨਾਲ ਕਰਦੀ ਹੁੰਦੀ ਹਾਂ, ਹੌਲੀ ਹੌਲੀ ਟਾਈਮ ਦੇ ਨਾਲ, ਟਾਈਮ ਦੇਖ ਕੇ ਤੁਰਦੀ ਹੁੰਦੀ ਹਾਂ ਪਹਿਲਾਂ ਵੀ ਕਿੰਨਾ ਕੁ ਟਾਈਮ ਆ ਤੇ ਕਿੰਨੇ ਕੁ ਟਾਈਮ 'ਚ ਮੇਰਾ ਇਹ ਕੰਮ ਨਿਬੜਨਾ ਆ। ਇਹ ਨੇਲ ਪੋਲਿਸ਼ ਲਾਈ ਨੂੰ ਮੈਨੂੰ ਲੱਗਦਾ ਹੋ ਗਏ ਹੋਣੇ ਘੱਟੋ ਘੱਟ, ਜੇ ਤੁਸੀਂ ਮੇਰੇ 'ਤੇ ਯਕੀਨ ਕਰੋਗੇ ਤਾਂ 5-6 ਮਹੀਨੇ।
ਪੈਰਾਂ ਦੀ ਨੇਲ ਪਾਲਿਸ਼ ਲਹਿੰਦੀ ਨਹੀਂ, ਇਸ ਕਰਕੇ ਫਿਰ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਵਾਰ ਧੋ ਕੇ ਇਹਨਾਂ 'ਤੇ ਲਾਇਆ ਜਾਵੇ, ਨੇਲ ਪਾਲਿਸ਼ ਸਾਫ਼ ਸੂਫ ਕੀਤੇ ਜਾਣ, ਤਾਂ ਫਿਰ ਤੁਹਾਡੇ ਪੈਰ ਸੈੱਟ ਹੁੰਦੇ ਹੋ ਜਾਂਦੇ। ਹੁਣ ਮੈਂ ਲਾਤੀ ਨੇਲ ਪਾਲਿਸ਼, ਆਪਾਂ ਲਾਤੀ ਜਿਹੜੀ ਮਾੜੀ ਮੋਟੀ ਰਹਿੰਦੀ ਸੀ। ਹੁਣ ਆਪਾਂ ਕਰਾਂਗੇ ਕਰੀਮ ਦੇ ਨਾਲ ਇਹਨਾਂ ਦੀ ਮਸਾਜ ਵਿਚਾਰਿਆਂ ਦੀ। ਇਹਨਾਂ ਦੀ ਵੀ ਕਦੇ ਕਦੇ ਸੁਣੀ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਉੱਦਾਂ ਤਾਂ ਮੈਨੂੰ ਤਾਂ ਲੱਗਦਾ ਨਹੀਂ ਸਾਰਾ ਕੋਈ ਵੀ ਵਿਹਲਾ ਹੋਊਗਾ ਇੱਦਾਂ ਰੋਜ਼ ਪੈਰਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋਂਦਾ ਹੋਊ। ਅਤੇ ਮੇਰੇ ਕੋਲ ਤਾਂ ਸੱਚੀ ਗੱਲ ਦੱਸਾਂ ਟਾਈਮ ਨਹੀਂ ਹੁੰਦਾ, ਅਤੇ ਮੈਂ ਤਾਂ ਜਿੱਦੇ ਮੇਰੇ ਕੋਲ ਮੌਕਾ ਲੱਗੇ ਮੈਂ ਉਸੇ ਦਿਨ ਹੀ ਇਹਨਾਂ ਨੂੰ ਜੇ ਮਸਾਜ ਦੇ ਤੌਰ 'ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਅੱਧਾ ਘੰਟਾ ਦੇਣਾ, ਘੰਟਾ ਦੇਣਾ, ਤਾਂ ਫਿਰ ਤਾਂ ਮਹੀਨਾ ਡੇਢ ਮਹੀਨੇ ਬਾਅਦ ਹੀ ਆਪਾਂ ਇਹਨਾਂ ਨੂੰ ਟਾਈਮ ਦਿੰਦੇ ਹਾਂ ਵਿਚਾਰਿਆਂ ਨੂੰ। ਸਾਰਾ ਦਿਨ ਇਹਨਾਂ ਦੇ ਉੱਤੇ ਚੱਲਦੇ ਫਿਰਦੇ ਰਹਿੰਦੇ ਹਾਂ, ਪਰ ਇਹਨਾਂ ਦੀ ਅਸੀਂ ਲੁੱਕ ਆਫਟਰ ਥੋੜ੍ਹੀ ਜਿਹੀ ਘੱਟ ਕਰਦੇ ਹਾਂ। ਅਤੇ ਆਪਾਂ ਮਲ ਲਈ ਕਰੀਮ ਜੀ। ਹੁਣ ਆਪਾਂ ਲਾਹਾਂਗੇ, ਇਹ ਹੈਗਾ ਜੀ ਨਹੁੰਆਂ ਦੇ ਜਿਹੜੀਆਂ ਮਾਸ ਜਿਹਾ ਸਾਈਡਾਂ 'ਤੇ ਆ ਜਾਂਦਾ, ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਕਲੀਨ ਕਰੂੰਗੀ। ਮਾਸ ਜਿਹਾ ਵੀ ਲਹਿ ਜੂਗਾ ਅਤੇ ਸਾਫ਼ ਵੀ ਨਹੁੰ ਹੋ ਜਾਣਗੇ। ਜਿਹੜੇ ਸਾਈਡਾਂ 'ਤੇ ਮਾੜੇ ਮੋਟੇ ਜਿੱਦਾਂ ਆਪਾਂ ਕਹਿੰਦੇ ਕੋਰ ਪੱਕ ਜਾਂਦੀ ਆ, ਅਤੇ ਜੇ ਉਹ ਜਿਹੀ ਸਕਿਨ ਕੋਈ ਹੋਊਗੀ ਤਾਂ ਉਹ ਵੀ ਲਹਿ ਜਾਏਗੀ ਇਹਦੇ ਨਾਲ। ਇਹੋ ਜਿਹੇ ਕੰਮ ਆਪਾਂ ਫਿਰ ਹੁਣ ਰੀਝ ਨਾਲ ਹੀ ਕਰਦੇ ਹੁੰਦੇ, ਜੇ ਬੈਠੀਏ ਤਾਂ ਹੁਣ ਅੱਧਾ ਘੰਟਾ ਲਗਾਉਣਾ ਹੀ ਲਗਾਉਣਾ। ਤੁਸੀਂ ਸੋਚੋ ਤੇ ਪਤਾ ਨਹੀਂ ਤੁਸੀਂ ਸੋਚਣਾ ਕਿ ਮੈਂ ਤੁਹਾਨੂੰ ਬੋਰ ਕਰਦੀ ਹਾਂ, ਅਤੇ ਪਰ ਨਹੀਂ, ਕਈ ਵਾਰ ਇਹੋ ਜਿਹੀ ਚੀਜ਼ਾਂ 'ਤੇ ਤੁਹਾਨੂੰ ਵੀ ਮੋਟੀਵੇਸ਼ਨ ਮਿਲ ਜਾਂਦਾ। ਹੁਣ ਮੈਂ ਲੱਗੀ ਹਾਂ ਅਤੇ ਕੱਲ੍ਹ ਨੂੰ ਹੋ ਸਕਦਾ ਤੁਸੀਂ ਵੀ ਇਹ ਕਹੋਗੇ ਵੀ ਲਿਆ ਚਲੋ ਜੀ ਆਪਾਂ ਵੀ ਪੈਰ ਧੋਂਦੇ ਹਾਂ। ਅਤੇ ਚੰਗੀ ਗੱਲ ਹੈ ਜੇ ਤੁਸੀਂ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢਦੇ ਹੋ ਜ਼ਿੰਦਗੀ ਦੇ ਵਿੱਚੋਂ, ਕਿ ਅਸੀਂ ਸਾਰਾ ਦਿਨ ਭੱਜ ਨੱਠ ਤਾਂ ਸਾਰਾ ਦਿਨ ਕਰਦੇ ਰਹੀਦਾ, ਆਪਾਂ ਆਪਣੇ ਲਈ ਟਾਈਮ ਬਹੁਤ ਔਖਾ ਕੱਢਦੇ ਹਾਂ। ਇਹ ਹੈਗਾ ਜੀ ਨਹੁੰ ਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਉਣ ਲਈ ਹੈਗਾ ਆ, ਅਤੇ ਇਸ ਕਰਕੇ ਇਹ ਮੈਂ ਜਦੋਂ ਵੀ ਨੇਲ ਪਾਲਿਸ਼ ਲਾਵਾਂ ਤਾਂ ਇਹਨਾਂ ਨੂੰ ਲਗਾ ਲੈਂਦੇ ਹੁੰਦੇ ਹਾਂ, ਅਤੇ ਫਿਰ ਇਹਦੇ ਨਾਲੇ ਤਾਂ ਕੋਰ ਵਗੈਰਾ ਨਹੀਂ ਪੱਕਦੀ ਅਤੇ ਨਾਲੇ ਜਿਹੜੀਆਂ ਸਾਈਡਾਂ 'ਤੇ ਸੈੱਟ ਰਹਿੰਦਾ, ਨਹੁੰ ਸਟਰੋਂਗ ਰਹਿੰਦੇ ਆ। ਮਾੜਾ ਜਿਹਾ ਹੀ ਲਾਉਣਾ ਹੁੰਦਾ, ਇਹ ਜ਼ਿਆਦਾ ਤਾਂ ਲੱਗਦਾ ਨਹੀਂ, ਮਾੜਾ ਮਾੜਾ ਹੀ ਲਾਉਣਾ ਹੁੰਦਾ। ਅਤੇ ਹੁਣ ਆਪਾਂ ਲਾਉਣੀ ਨੇਲ ਪਾਲਿਸ਼। ਹੁਣ ਇਹ ਨੇਲ ਪਾਲਿਸ਼ ਪਤਾ ਨਹੀਂ ਕਿਹੜਾ ਕਲਰ ਤੇ ਪਸੰਦ ਆਉਂਦਾ ਕਿ ਨਹੀਂ ਪਸੰਦ ਆਉਂਦਾ। ਮਾੜੀ ਮੋਟੀ ਸਮਾਈਲ ਮੇਰੀ ਕੀਤੀ ਕਿੱਥੇ ਗਈ ਮੇਰੀ, ਐਨਕਾਂ ਲਾ ਲਈਆਂ ਹੁਣ ਤਾਂ ਮੈਂ। ਅਤੇ ਕਈ ਵਾਰ ਹੁੰਦੀਆਂ ਨੇ ਕਿ ਤੁਹਾਡੇ ਮੇਰੇ ਕਲਰ ਨਹੀਂ ਪਸੰਦ ਆਉਂਦੇ, ਕਈ ਵਾਰ ਫਿੱਕੇ ਹੁੰਦੇ ਬਾਹਲੇ, ਅਤੇ ਕਈ ਪਈਆਂ ਨੇਲ ਪਾਲਿਸ਼ਾਂ ਕਿ ਖਰਾਬ ਹੋਈ ਜਾਂਦੀਆਂ, ਕਿ ਲਾਉਂਦਾ ਨਹੀਂ ਕੋਈ, ਤਾਂ ਉਹ ਇੱਦਾਂ ਖਰਾਬ ਹੋ ਜਾਂਦੀਆਂ ਪਈਆਂ। ਹੁਣ ਮੈਨੂੰ ਲੱਗਦਾ ਇਹ ਨੇਲ ਪਾਲਿਸ਼ ਮੇਰੇ ਪਸੰਦ ਨਹੀਂ ਆ ਰਹੀ, ਕਿਉਂਕਿ ਇਹਦਾ ਕਲਰ ਜਿਹੜਾ ਥੋੜ੍ਹੀ ਜਿਹੀ ਡਰਾਈ ਜਿਹੀ ਹੋਈ ਪਈ ਹੈ ਅਤੇ ਕਲਰ ਵੀ ਇਹਦਾ ਹੋਰ ਹੀ ਤਰ੍ਹਾਂ ਦਾ ਹੋਇਆ ਹੈ, ਜਿਹੜਾ ਕਿ ਇਹ ਮੈਨੂੰ ਪਸੰਦ ਨਹੀਂ ਆਉਣਾ। ਅਤੇ ਮੈਂ ਨੈਕਸਟ ਵੀਕ ਜਾਣਾ ਪਾਰਟੀ 'ਤੇ, ਇਸ ਕਰਕੇ ਮੈਨੂੰ ਸੀਗਾ ਕਿ ਅੱਜ ਮੇਰੇ ਨਹੁੰ 'ਤੇ ਇਹ ਪੈਰਾਂ ਦੇ ਸੈੱਟ ਹੋ ਜਾਣਗੇ ਅਤੇ ਫਿਰ ਨੈਕਸਟ ਵੀਕ ਲਈ ਮੇਰੇ ਕੋਲ ਟਾਈਮ ਨਹੀਂ ਲੱਗਣਾ ਅਤੇ ਮੇਰੇ ਲਈ ਸੌਖਾ ਹੋ ਜਾਂਦਾ ਕੰਮ। ਜਦੋਂ ਵੀ ਮੈਂ ਕਿਤੇ ਜਾਣਾ ਜੁਣਾ ਹੋਵੇ, ਉਦੋਂ ਪਹਿਲਾਂ ਮੈਂ ਵੀਕ ਦੋ ਵੀਕਾਂ ਇੱਦਾਂ ਪ੍ਰਪੇਅਰ ਹੋਣ ਲੱਗ ਜਾਂਦੀ ਅਤੇ ਤਾਂ ਕਿ ਟਾਈਮ 'ਤੇ ਜਾ ਕੇ ਸਾਡੇ ਕੋਲੇ ਟਾਈਮ, ਮੇਰੇ ਕੋਲ ਕੋਈ ਟਾਈਮ ਨਹੀਂ ਹੁੰਦਾ, ਮੇਰੇ ਕੋਲ ਭੱਜ ਨੱਠ ਕਰਨੀ ਬਾਹਲੀ ਹੁੰਦੀ ਆ। ਚਲੋ ਜੀ, ਆਪਾਂ ਨੇਲ ਪਾਲਿਸ਼ ਉਹਨੂੰ ਲਾਤੀ, ਉਹ ਨਹੀਂ ਪਸੰਦ ਆਈ, ਹੁਣ ਆਪਾਂ ਲੱਗੇ ਹੋਰ ਲਾਉਣ।
ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮੇਰੇ ਚੈਨਲ ਨੂੰ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਤੇ ਇਸ ਨਾਲ ਮੈਨੂੰ ਵੀ ਥੋੜ੍ਹਾ ਹੌਸਲਾ ਮਿਲ ਜਾਂਦਾ। ਤੇ ਹੁਣ ਆਪਾਂ ਲੱਗੇ ਆ ਇਹ ਰੈੱਡ ਮਰੂਨ ਜਿਹੇ ਕਲਰ ਦੀ ਆ। ਤੇ ਜੇ ਹੁਣ ਆਪਾਂ ਉਸ ਦਿਨ ਆਪਾਂ ਸੈਂਡਲ ਸੁੰਡਲ ਪਾਉਣੇ ਹੋਏ ਤੇ ਇਹ ਫਿਰ ਪੈਰ ਥੋੜ੍ਹੇ ਜਿਹੇ ਸੋਹਣੇ ਲੱਗਦੇ ਆ। ਲਓ ਜੀ, ਆਪਣੇ ਹੋ ਗਈ ਰੈਡੀ, ਨੇਲ ਪੋਲਿਸ਼ ਲੱਗ ਚੁੱਕੀ ਹੈ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਡਰਾਈ ਤੇ ਆਪਣਾ ਬਲੌਗ ਵੀ ਬਣ ਗਿਆ ਅੱਜ ਦਾ। ਤੇ ਹੋਪ ਤੁਹਾਨੂੰ ਸਾਰਿਆਂ ਨੂੰ ਇਹ ਬਲੌਗ ਮੇਰਾ ਪਸੰਦ ਆਇਆ ਹੋਊਗਾ। ਹੁਣ ਸਾਈਡਾਂ ਤੇ ਜਿਹੜੀ ਮਾੜੀ ਮੋਟੀ ਨੇਲ ਪੋਲਿਸ਼ ਲੱਗ ਗਈ ਤੇ ਉਹਨੂੰ ਲਾਹ ਦਿਆਂਗੇ। ਬਸ ਇਹ ਤੋਂ ਬਾਅਦ ਆਪਾਂ ਕਰਾਂਗੇ ਟਾਈਡੀ ਅਪ, ਜਦ ਨੂੰ ਆਪਣਾ ਫੇਰ ਸ਼ਾਮ ਦਾ ਟਾਈਮ ਹੋ ਜਾਣਾ ਖਾਣੇ ਪੀਣੇ ਦਾ। ਸਬਜ਼ੀ ਮੇਰੀ ਬਣੀ ਪਈ ਹੈ, ਜਾ ਕੇ ਰੋਟੀ ਬਣਾਉਣੀ ਆ। ਤੇ ਹੋਪ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊਗਾ। ਮੇਰੇ ਕੋਲ ਰੂਟੀਨ ਹੁੰਦੀ ਆ, ਪਰ ਇਹ ਰੂਟੀਨ ਮੇਰੀ ਰੋਜ਼ ਦੀ ਰੂਟੀਨ ਨਹੀਂ। ਇਹ ਨਾ ਸੋਚੋ ਕਿ ਰੋਜ਼ ਦੀ ਰੂਟੀਨ ਹੋ ਸਕਦੀ ਹੈ। ਨਹੀਂ ਜੀ, ਇਹ ਰੋਜ਼ ਦੀ ਰੂਟੀਨ ਨਹੀਂ ਹੈਗੀ। ਇਹ ਹੈਗੀ ਨੇਲ ਪੋਲਿਸ਼ ਦੇ ਉੱਪਰ ਲਾਉਣ ਨੂੰ ਜਿਹੜਾ ਕੋਡ ਲਾਉਂਦੇ ਹਾਂ ਆਪਾਂ, ਥੋੜ੍ਹਾ ਜਿਹਾ ਇਹ ਨੇਲ ਪੋਲਿਸ਼ ਨੂੰ ਸਟਰੋਂਗ ਕਰ ਦਿੰਦਾ, ਸ਼ਾਈਨ ਦੇ ਦਿੰਦਾ ਤੇ ਇਸ ਕਰਕੇ ਇਹ ਲਗਾ ਕੇ that's it, ਆਪਣੀ ਨੇਲ ਪੋਲਿਸ਼ ਹੋ ਗਈ ਡਨ। ਤੇ ਹੁਣ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਮੈਨੂੰ ਵੀ ਦੇਖਿਆ, ਕੋਈ ਨਾ ਕੋਈ ਤਾਂ ਇਹਦੇ ਵਿੱਚੋਂ ਇੱਕ ਦੋ ਤਾਂ ਫਾਇਦਾ ਚੱਕਣਗੀਆਂ ਕਿ ਆਪਣੇ ਪੈਰਾਂ ਨੂੰ ਸਾਫ਼ ਕਰਨਗੀਆਂ ਤੇ ਨੇਲ ਪੋਲਿਸ਼ ਵੀ ਜ਼ਰੂਰ ਲਗਾ ਲੈਣੀ ਆ। ਕੋਈ ਵੀ ਹੋਏ, ਪੈਰਾਂ ਦੇ ਨੇਲ ਪੋਲਿਸ਼ ਜ਼ਰੂਰ ਲੱਗੀ ਹੋਵੇ ਤੇ ਤੁਹਾਡੇ ਪੈਰਾਂ ਦੇ ਨਹੁੰ ਖਰਾਬ ਵੀ ਨਹੀਂ ਹੁੰਦੇ। ਤੇ ਪੈਰਾਂ 'ਤੇ ਜ਼ਰੂਰ ਨੇਲ ਪੋਲਿਸ਼ ਲਗਾ ਕੇ ਰੱਖਿਆ ਕਰੋ। ਹੱਥਾਂ 'ਤੇ ਤਾਂ ਚਲੋ ਆਪਣੇ ਕੋਲ ਕਈ ਵਾਰ ਨਹੀਂ ਪਸੰਦ ਕਰਦੇ, ਕਈ ਨਹੀਂ ਲਾਉਣਾ ਲਾਈਕ ਕਰਦੇ, ਤੇ ਪਰ ਪੈਰਾਂ 'ਤੇ ਜ਼ਰੂਰ ਲਾ ਲਿਆ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਪੈਰਾਂ ਦੇ ਨਹੁੰ ਖਰਾਬ ਨਹੀਂ ਹੁੰਦੇ। ਤੇ ਲੁੱਕ ਲਓ ਜੀ, ਆਪਾਂ ਹੋ ਗਏ ਤਿਆਰ, ਨੇਲ ਪੋਲਿਸ਼ ਲਾ ਲਈ ਤੇ thank you very much. ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ।